ਬਾਈ ਕਿਵੇਂ ਹੋ? ਠੀਕ ਹੈ ਜੀ। ਤੇ ਕਿੱਥੋਂ ਆਏ ਹੋ ਜੀ?
ਹਾਂਜੀ।
ਕਿੱਥੋਂ ਆਏ ਹੋ ਮਾਤਾ ਜੀ?
ਹੁਣ ਅਸੀਂ ਤਾਂ ਵੈਸੇ ਤਾਂ ਬਹੁਤ ਦੂਰ ਤੋਂ ਆ ਰਹੇ ਹਾਂ, ਪਾਲੀ ਤੋਂ ਆ ਰਹੇ ਹਾਂ, ਜੋਧਪੁਰ ਤੋਂ।
ਅੱਛਾ, ਜੋਧਪੁਰ ਤੋਂ।
ਹਾਂ।
ਤੇ ਕਿੱਥੇ ਜਾਓਗੇ?
ਮਾਨਸਾ ਜਾ।
ਆ ਬਾਈ ਕਿਹੜਾ ਧਰਮ ਆ? ਬਾਬਾ ਜੀ ਜਾ ਰਹੇ ਨੇਗੇ ਤੇ ਮੂੰਹ ਦੇ ਉੱਤੇ ਉਹ ਲੱਗੇ ਹੋਏ ਨੇ ਕੱਪੜੇ, ਪਾਠ ਪੜ੍ਹਦੇ ਜਾ ਰਹੇ ਨੇ। ਮਾਤਾ ਵਿੱਚ ਬੈਠੀ ਆ ਤੇ ਆਹ ਸੰਗਤ ਜਾ ਰਹੀ ਆ ਨਾਲ ਤੇ ਪਾਠ ਪੜ੍ਹਦੇ ਜਾ ਰਹੇ ਹੈਗੇ ਮਾਤਾ ਤੇ ਭੀਖੀ ਰੋਡ ਦੇ ਉੱਪਰ ਤੇ ਆਹ ਮਗਰ ਸੰਗਤ ਜਾ ਰਹੀ ਹੈ। ਸਤਿ ਸ੍ਰੀ ਅਕਾਲ ਜੀ। ਤੇ ਕਿੱਥੋਂ ਆਏ ਜੀ?
ਅਸੀਂ ਸੁਨਾਮ ਤੋਂ।
ਸੁਨਾਮ ਤੋਂ ਜੀ। ਕਿੱਥੇ ਜਾਓਗੇ?
ਅਸੀਂ ਭੀਖੀ ਜਾਵਾਂਗੇ।
ਭੀਖੀ। ਤੇ ਇਹ ਧਰਮ ਕੌਣ ਸਾ ਵੀ, ਕੀ ਨਾਮ? ਜੈਨ ਧਰਮ। ਤੇ ਕੋਈ ਪਾਠ ਚੱਲ ਰਿਹਾ ਮਤਲਬ?
ਨਹੀਂ, ਨਹੀਂ, ਨਹੀਂ।
ਹਾਂਜੀ।
ਇਹ ਵਿਹਾਰ ਹੋ ਰਿਹਾ।
ਵਿਹਾਰ ਹੋ ਰਿਹਾ।
ਗੁਰੂਆਂ ਜੀ ਨੂੰ ਲੈਣ ਆਏ ਹੋਏ ਆ ਜੀ।
ਅੱਛਾ, ਵਿਹਾਰ ਹੋ ਰਿਹਾ। ਤੇ ਭੀਖੀ ਹੋਊਗਾ ਇਹ?
ਨਹੀਂ, ਭੀਖੀ, ਭੀਖੀ ਤੋਂ ਖਿਆਲੇ, ਖਿਆਲੇ ਤੋਂ ਮਾਨਸਾ।
ਮਾਨਸਾ। ਤੇ ਗੁਰੂ ਜੀ ਨੂੰ ਲੈਣ ਆ ਰਹੇ ਨੇ ਕਿੱਥੋਂ?
ਲੈਣ ਆਏ ਸੀਗੇ।
ਲੈਣ ਆਏ ਸੀ ਇੱਥੋਂ।
ਅੱਛਾ, ਇਹ ਗੁਰੂ ਜੀ ਕਿੱਥੋਂ ਨੇਗੇ?
ਇਹ ਗੁਰੂ ਤੇ ਉੱਧਰੋਂ MP side ਤੋਂ ਆਏ।
ਅੱਛਾ, MP ਤੋਂ ਆਏ ਨੇ ਜੀ। ਤੇ ਉਰੇ ਸੁਨਾਮ ਆਏ ਸੀਗੇ?
ਨਹੀਂ, ਨਹੀਂ, ਆਏ ਨਹੀਂ ਸੀ, ਉੱਥੋਂ ਚੱਲਦੇ ਚੱਲਦੇ ਬਸ।
ਚੱਲਦੇ ਆ ਰਹੇ ਨੇ, ਇਹਨਾਂ ਨੂੰ ਪੈਦਲ ਹੀ ਚੱਲਣਾ ਹੁੰਦਾ, ਕੋਈ ਗੱਡੀ।
ਅੱਛਾ, ਐਂ ਹੀ ਚੱਲਣਾ ਹੁੰਦਾ। ਤੇ ਜਿਹੜਾ ਮੂੰਹ ਦੇ ਉੱਤੇ ਉਹ ਲੱਗਿਆ ਹੋਇਆ ਜੀ, ਮਤਲਬ ਤੇ ਵੀ ਬੋਲਣਾ ਨਹੀਂ ਹੁੰਦਾ ਹੈਗਾ?
ਪੱਟੀ ਲੱਗੀ ਹੋਈ ਹੈ ਜੀ। ਨਹੀਂ, ਨਹੀਂ, ਬੋਲ ਸਕਦੇ, ਇਹ ਮੂੰਹ ਤੋਂ ਨਹੀਂ ਉਤਾਰਨੀ ਹੁੰਦੀ।
ਵੀ ਮੂੰਹ ਤੋਂ ਨਹੀਂ ਲਾਹ ਸਕਦੇ ਤੇ ਊਂ ਵੀ ਪਾਠ ਪੜ੍ਹਦੇ ਜਾਂਦੇ ਆ।
ਹਾਂਜੀ, ਹਾਂਜੀ।
ਵੀ ਪਾਠ ਪੜ੍ਹਨਾ ਹੁੰਦਾ। ਠੀਕ ਹੈ ਜੀ, ਧੰਨਵਾਦ। ਲਓ ਜੀ, ਵੀਡੀਓ ਨੂੰ ਸ਼ੇਅਰ ਕਰ ਦਿਓ। ਆ ਜਿਹੜੇ ਬਾਬਾ, ਮਤਲਬ ਮਾਤਾ ਵਿੱਚ ਬੈਠੀ ਜਾ ਰਹੀ ਹੈ, ਇਹ ਕਹਿੰਦੇ ਜੈਨ ਧਰਮ ਹੈ ਮਤਲਬ, ਤੇ ਇਹ ਗੁਰੂ ਜੀ, ਇਹਨਾਂ ਨੂੰ ਗੁਰੂ ਕਹਿੰਦੇ ਨੇ ਵੀ ਅਸੀਂ ਇਹਨਾਂ ਨੂੰ ਲੈ ਕੇ ਆਏ ਆਂਗੇ। ਤੇ ਬਾਕੀ ਭਾਈ ਕਿਵੇਂ ਹੋ? ਠੀਕ ਹੈ ਜੀ। ਤੇ ਕਿੱਥੋਂ ਆਏ ਹੋ ਜੀ?
ਹਾਂਜੀ।
ਕਿੱਥੋਂ ਆਏ ਹੋ ਮਾਤਾ ਜੀ?
ਹੁਣ ਅਸੀਂ ਤਾਂ ਵੈਸੇ ਤਾਂ ਬਹੁਤ ਦੂਰ ਤੋਂ ਆ ਰਹੇ ਹਾਂ, ਪਾਲੀ ਤੋਂ ਆ ਰਹੇ ਹਾਂ, ਜੋਧਪੁਰ ਤੋਂ।
ਅੱਛਾ, ਜੋਧਪੁਰ ਤੋਂ।
ਹਾਂ।
ਤੇ ਕਿੱਥੇ ਜਾਓਗੇ?
ਮਾਨਸਾ ਜਾ ਰਹੇ ਹਾਂ।
ਮਾਨਸਾ ਜਾ ਰਹੇ ਹੋ? ਠੀਕ ਹੈ ਜੀ।
ਹਾਂਜੀ।
ਤੇ ਅੱਜ ਕੋਈ ਖਾਸ ਉਹ ਹੈ?
ਨਹੀਂ, ਵੈਸੇ ਅਸੀਂ ਪੈਦਲ ਹੀ ਚੱਲ ਰਹੇ ਹਾਂ, ਪੈਦਲ ਹੀ ਚੱਲ ਰਹੇ ਹਾਂ, ਤੇ ਕੋਈ ਲਾਚਾਰੀ ਹੋ ਜਾਏ, ਬਿਮਾਰ ਹੋ ਜਾਏ ਤਾਂ ਇਸ ਤੇ ਬਹਿੰਦੇ ਹਾਂ। ਵੈਸੇ ਅਸੀਂ ਪੈਦਲ ਹੀ ਯਾਤਰਾ ਕਰਦੇ ਹਾਂ।
ਅੱਛਾ, ਠੀਕ ਹੈ ਜੀ।
ਪਿੱਛੇ ਆ ਰਹੇ ਸਾਡੇ।
ਹਾਂ, ਹਾਂ, ਮੈਂ ਪਿੱਛੇ ਦੇਖ ਕੇ ਆਈ, ਉਹਨਾਂ ਦੀ ਵੀਡੀਓ ਬਣਾਈ ਆ ਰਿਹਾ। ਤੇ ਵੀ ਮਤਲਬ ਅੱਜ ਕੋਈ ਖਾਸ ਦਿਨ ਆ, ਮੈਂ ਤਾਂ ਐਂ ਪੁੱਛਦਾ ਸੀ।
ਨਹੀਂ, ਅੱਜ ਦਿਨ ਤਾਂ ਨਹੀਂ ਖਾਸ, ਬਸ ਵੈਸੇ ਹੀ ਪੈਦਲ ਯਾਤਰਾ ਕਰਨ ਵਾਸਤੇ ਸਭ ਭੈਣ ਭਾਈ ਨਾਲ ਜਾ ਰਹੇ ਆ, ਕਿਉਂਕਿ ਇਹ
ਵੀਰੇ, ਦਿਨ ਖਾਸ ਇਹ ਹੈ ਕਿ ਇਹ ਗੁਰੂ ਜੀ ਸਾਡੇ ਆਪਣੇ ਪੰਜਾਬ ਦੇ ਵਿੱਚ 9 ਸਾਲਾਂ ਬਾਅਦ ਆਏ ਆ।
ਅੱਛਾ, 9 ਸਾਲਾਂ ਬਾਅਦ ਆਏ ਆ।
ਹਾਂਜੀ, ਇਹ 9 ਸਾਲਾਂ ਬਾਅਦ ਆਏ ਆ, ਸਾਨੂੰ ਇਹਨਾਂ ਦੇ ਆਉਣ ਦੀ ਖੁਸ਼ੀ ਹੈ। ਅਸੀਂ ਮਾਨਸਾ ਤੋਂ ਲੋਕ ਇਹਨਾਂ ਦੀ ਖੁਸ਼ੀ ਦੇ ਮਾਰੇ ਨਾਲ ਆਏ ਹੋਏ ਆ।
ਪੈਦਲ ਲੈਣ ਆਏ।
ਵੀ ਪੈਦਲ ਅਸੀਂ ਇਹਨਾਂ ਨੂੰ ਲੈਣ ਆਏ।
ਠੀਕ ਹੈ। ਤੇ ਕੀ ਨਾਂ ਹੈ ਬਾਬਾ ਜੀ ਦਾ?
ਭੀਖੀ ਰੁਕਣਗੇ।
ਮਹਾਸਤੀ ਸੁਮਿਤਰਾ ਜੀ ਮਹਾਰਾਜ।
ਹੈ?
ਸੁਮਿਤਰਾ ਜੀ।
ਸਮਿਤਰਾ ਜੀ।
ਮਹਾਸਾਧਵੀ ਸ਼੍ਰੀ ਸੁਮਿਤਰਾ ਜੀ ਮਹਾਰਾਜ।
ਸ੍ਰੀ ਸੁਮਿਤਰਾ ਜੀ ਮਹਾਰਾਜ, ਠੀਕ ਹੈ ਜੀ। ਤੇ ਜਿਹੜਾ ਆਹ ਮੂੰਹ ਤੇ ਬਾਬਾ ਜੀ ਨੇ ਲਾਇਆ ਵੀ, ਇਹ ਕੀ ਚੀਜ਼ ਹੈ?
ਇਹ ਸਾਡਾ ਜੈਨ ਧਰਮ ਦਾ ਚਿੰਨ੍ਹ ਹੈ ਇੱਕ।
ਜੈਨ
ਜੈਨ ਧਰਮ ਦਾ ਚਿੰਨ੍ਹ ਹੈ।
ਚਿੰਨ੍ਹ ਹੈ।
ਹਾਂ।
ਠੀਕ ਹੈ ਜੀ।
ਜਿਵੇਂ ਆਪਣੇ ਸਿੱਖ ਭਾਈਆਂ ਦੀ ਪਗੜੀ ਦਾ ਚਿੰਨ੍ਹ ਹੈ, ਉਸੇ ਤਰ੍ਹਾਂ ਇਹ ਸਾਡਾ ਜੈਨ ਧਰਮ ਦਾ ਚਿੰਨ੍ਹ ਹੁੰਦਾ ਹੈ।
ਹਾਂ, ਠੀਕ ਹੈ ਜੀ।
ਵਾਲਾ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਤੇ ਲਓ ਜੀ, ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਧਰਮ ਸਭ ਦਾ ਸਾਂਝਾ ਹੁੰਦਾ ਹੈ। ਸਤਿ ਸ੍ਰੀ ਅਕਾਲ ਜੀ।